ਲੁਧਿਆਣਾ ਵਾਲਿਆਂ ਦਾ 7 ਸਾਲ ਦਾ ਇੰਤਜ਼ਾਰ ਹੋਇਆ ਖਤਮ। ਵੱਡੀ ਖੁਸ਼ਖਬਰੀ ਲੁਧਿਆਣਾ ਵਾਸੀਆਂ ਦੇ ਲਈ, ਹੁਣ ਟ੍ਰੈਫਿਕ ਦੇ ਵਿੱਚ ਫਸਣ ਦੀ ਲੋੜ ਨਹੀਂ ਪਵੇਗੀ। ਲੁਧਿਆਣਾ ਦਾ ਸਭ ਤੋਂ ਵੱਡਾ ਪੁਲ, ਸ਼ਾਨਦਾਰ ਤਰੀਕੇ ਦੇ ਨਾਲ ਬਣਾਇਆ ਹੋਇਆ ਪੁਲ, ਹੁਣ ਤੁਸੀਂ ਇਸ ਪੁਲ ਤੋਂ 7 ਮਿੰਟਾਂ ਤੱਕ ਆਪਣਾ ਸਫ਼ਰ ਤੈਅ ਕਰ ਸਕਦੇ ਹੋ। ਹੁਣ ਟ੍ਰੈਫਿਕ ਦੇ ਵਿੱਚ ਫਸਣ ਦੀ ਲੋੜ ਬਿਲਕੁਲ ਵੀ ਨਹੀਂ ਹੈ।
ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ BRS ਨਗਰ ਦੇ ਕੋਲ, ਜਿੱਥੇ ਵੱਡੀ ਖੁਸ਼ਖਬਰੀ ਲੁਧਿਆਣਾ ਵਾਸੀਆਂ ਦੇ ਲਈ ਹੈ ਕਿ ਜੋ ਐਲੀਵੇਟਿਡ ਰੋਡ ਹੈ ਹੁਣ ਸ਼ੁਰੂ ਹੋ ਚੁੱਕੀ ਹੈ। ਨਵਾਂ ਪੁਲ, ਲੁਧਿਆਣਾ ਦਾ ਸਭ ਤੋਂ ਵੱਡਾ ਪੁਲ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਅਸੀਂ ਗੱਡੀ ਮੋੜ ਲਈ ਹੈ ਪੁਲ ਦੇ ਵੱਲ। ਤੁਹਾਨੂੰ ਪੂਰਾ ਰਸਤਾ ਦਿਖਾਵਾਂਗੇ ਕਿ ਕਿੰਨੀ ਦੇਰ ਸਾਨੂੰ ਲੱਗਦੀ ਹੈ ਬੱਸ ਸਟੈਂਡ ਤੋਂ ਜਿਹੜਾ ਪੁਲ ਸ਼ੁਰੂ ਹੋਇਆ ਚੁੰਗੀ ਤੱਕ, ਕਿੰਨੀ ਦੇਰ ਦੇ ਵਿੱਚ ਅਸੀਂ ਪਹੁੰਚ ਜਾਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ BRS ਨਗਰ ਦੇ ਕੋਲ, ਜਿੱਥੇ ਵੱਡੀ ਖੁਸ਼ਖਬਰੀ ਲੁਧਿਆਣਾ ਵਾਸੀਆਂ ਦੇ ਲਈ ਹੈ ਕਿ ਜੋ ਐਲੀਵੇਟਿਡ ਰੋਡ ਹੈ ਹੁਣ ਸ਼ੁਰੂ ਹੋ ਚੁੱਕੀ ਹੈ। ਨਵਾਂ ਪੁਲ, ਲੁਧਿਆਣਾ ਦਾ ਸਭ ਤੋਂ ਵੱਡਾ ਪੁਲ ਸ਼ੁਰੂ ਹੋ ਚੁੱਕਿਆ ਹੈ ਲੁਧਿਆਣਾ ਵਾਸੀਆਂ ਦੇ ਲਈ ਤੇ ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿੱਧਰੋਂ ਇਹ ਪੁਲ, ਇੱਧਰ ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਕਹੂੰਗੀ ਕੈਮਰਾਮੈਨ ਗੁਰਪ੍ਰੀਤ ਨੂੰ ਕਿ ਦਿਖਾਈਆਂ ਜਾਣ ਤਸਵੀਰਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੰਨੇ ਰੁਪਏ ਦੀ ਲਾਗਤ ਦੇ ਨਾਲ, 756 ਕਰੋੜ ਦੀ ਲਾਗਤ ਦੇ ਨਾਲ ਇਸ ਪੁਲ ਦਾ ਨਿਰਮਾਣ ਹੋਇਆ ਹੈ। 7 ਸਾਲ ਦੇ ਵਿੱਚ ਇਹ ਲੁਧਿਆਣਾ ਦਾ ਪੁਲ ਬਣਿਆ ਹੈ। ਇਹ 2020 ਦੇ ਵਿੱਚ ਜੋ ਹੈ ਪੂਰਾ ਹੋਣਾ ਸੀਗਾ, ਲੇਕਿਨ 2024 ਆ ਗਿਆ, ਦੇਰ ਆਏ ਦਰੁਸਤ ਆਏ। ਪੁਲ ਜਿਹੜਾ ਹੁਣ ਬਣ ਕੇ ਤਿਆਰ ਹੋ ਗਿਆ। ਲੁਧਿਆਣਾ ਵਾਸੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ। ਜਿਹੜੇ ਲੋਕ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਸਨ ਤੇ ਜਿਹੜੀਆਂ ਗੱਡੀਆਂ, ਮੋਟਰਸਾਈਕਲਾਂ ਜਿਹੜੀਆਂ ਸੀਗੀਆਂ, ਉਹ ਉਹਨਾਂ ਨੂੰ ਵਾਹਨ ਜਿਹੜੇ ਚਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਰਾਹਤ ਮਿਲੇਗੀ। 7 ਸਾਲ ਦੇ ਵਿੱਚ ਇਸ ਦਾ ਨਿਰਮਾਣ ਹੋਇਆ, ਲੋਕਾਂ ਨੂੰ ਰਾਹਤ ਦੇ ਲਈ ਇਹ ਖਬਰ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਲੁਧਿਆਣਾ ਦੇ ਵਿੱਚ ਐਲੀਵੇਟਿਡ ਰੋਡ ਸ਼ੁਰੂ ਹੋ ਚੁੱਕਿਆ ਹੋਇਆ ਹੁਣ। ਤਾਂ ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜੋ ਪੁਲ ਹੈ ਇਸ ਦੀ ਪੂਰੀ ਸੈਰ ਕਰਵਾਉਣ ਦੇ ਲਈ, ਤੇ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਕਿੰਨੀ ਕੁ ਦੇਰ ਸਾਨੂੰ ਲੱਗਦੀ ਹੈ ਬੱਸ ਅੱਡੇ ਤੋਂ ਜੋ ਹੈ ਚੁੰਗੀ ਤੱਕ ਜੋ ਇਹ ਪੁਲ ਸਾਰਾ ਜਾਣਾ ਹੈ। ਹੁਣ ਤੁਹਾਨੂੰ ਆਜੋ ਸੈਰ ਕਰਵਾਉਂਦੇ ਹਾਂ ਕਿ ਕਿੰਨੀ ਕੁ ਦੇਰ ਇਹ ਬੱਸ ਸਟੈਂਡ ਦੇ। ਤਾਂ ਹੁਣ ਅਸੀਂ ਗੱਡੀ ਮੋੜ ਲਈ ਹੈ ਪੁਲ ਦੇ ਵੱਲ। ਹੁਣ ਅਸੀਂ ਤੁਹਾਨੂੰ ਪੂਰਾ ਰਸਤਾ ਦਿਖਾਵਾਂਗੇ ਕਿ ਕਿੰਨੀ ਦੇਰ ਸਾਨੂੰ ਲੱਗਦੀ ਹੈ ਬੱਸ ਸਟੈਂਡ ਤੋਂ ਜਿਹੜਾ ਪੁਲ ਸ਼ੁਰੂ ਹੋਇਆ ਚੁੰਗੀ ਤੱਕ, ਕਿੰਨੀ ਦੇਰ ਦੇ ਵਿੱਚ ਅਸੀਂ ਪਹੁੰਚ ਜਾਂਦੇ ਹਾਂ। ਤੇ ਪੰਜਾਬ ਦੇ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਚੁੰਗੀ ਤੋਂ ਸਮਰਾਲਾ ਚੌਂਕ ਤੱਕ ਕੁੱਲ ਲੰਬਾਈ ਦੱਸੀ ਜਾਂਦੀ ਹੈ 14 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ, ਲੋਕ ਬਿਨਾਂ ਜਾਮ ਤੋਂ ਹੁਣ ਸਫ਼ਰ ਕਰ ਸਕਣਗੇ। ਅੱਜ 7 ਸਾਲ ਤੋਂ ਬਣ ਰਿਹਾ ਹੈ ਐਲੀਵੇਟਿਡ ਰੋਡ, ਪੂਰਾ ਖੋਲ ਦਿੱਤਾ ਗਿਆ। ਤਾਂ ਲੁਧਿਆਣਾ ਵਾਸੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ, ਵਾਹਨ ਚਾਲਕਾਂ ਨੂੰ ਟ੍ਰੈਫਿਕ ਤੋਂ ਰਾਹਤ ਮਿਲੇਗੀ। ਲੋਕ ਹੁਣ ਚੁੰਗੀ ਤੋਂ ਬੱਸ ਸਟੈਂਡ ਤੱਕ ਜਾਣ ਦੇ ਲਈ ਸਿਰਫ 7 ਮਿੰਟ ਦੇ ਵਿੱਚ ਪਹੁੰਚ ਸਕਦੇ ਨੇ। 7 ਮਿੰਟਾਂ ਦੇ ਵਿੱਚ ਪਹੁੰਚਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗੱਲ ਹੈ। ਇੰਨਾ ਟ੍ਰੈਫਿਕ ਇੱਥੇ ਇਕੱਠਾ ਹੁੰਦਾ ਸੀ। ਲੋਕ ਜਿਹੜੇ ਨੇ ਹੁਣ ਚੁੰਗੀ ਤੋਂ ਬੱਸ ਸਟੈਂਡ ਤੱਕ, ਜਿਵੇਂ ਕਿ ਅਸੀਂ ਦੱਸਿਆ, 7 ਮਿੰਟਾਂ ਤੱਕ ਪਹੁੰਚ ਸਕਦੇ ਨੇ। ਤਿੰਨ ਚਰਨ ਦੇ ਵਿੱਚ ਇਸ ਪੁਲ ਨੂੰ ਇਹ ਚਲਾਇਆ ਗਿਆ ਹੈ। ਕੁਝ ਅਜਿਹੀ ਜਗ੍ਹਾ ਹਲੇ ਵੀ ਜਿੱਥੇ ਛੋਟਾ ਮੋਟਾ ਕੰਮ ਹਲੇ ਵੀ ਚੱਲ ਰਿਹਾ, ਬਾਕੀ ਬਚਿਆ ਹੋਇਆ ਜਿਹੜਾ ਉਹ ਕੰਮ ਚੱਲ ਹੀ ਰਿਹਾ ਹੈ। ਇਹ ਜੋ ਪੁਲ ਹੈ ਕਾਂਗਰਸ ਦੀ ਸਰਕਾਰ ਤੋਂ ਸ਼ੁਰੂ ਹੋਇਆ ਸੀਗਾ, ਹੁਣ ਆਪ ਸਰਕਾਰ ਦਾ ਸਮਾਂ ਆ ਗਿਆ ਹੈ, ਤਾਂ ਹੁਣ ਜਾ ਕੇ ਇਹ ਪੁਲ ਕੰਪਲੀਟ ਹੋਇਆ। ਤਾਂ ਹੁਣ ਜਾ ਕੇ ਪੁਲ ਕੰਪਲੀਟ ਹੋਇਆ। ਹੁਣ ਤੁਹਾਨੂੰ ਲੈ ਕੇ ਚੱਲੇ ਆ ਬੱਸ ਸਟੈਂਡ ਦਾ ਜਿਹੜਾ ਪੁਲ ਹੈ, ਉਧਰੋਂ ਅਸੀਂ ਜਾਵਾਂਗੇ ਜਿੱਥੇ ਪੁਲ ਖਤਮ ਹੁੰਦਾ ਹੈ। ਸਿਰਫ ਬੱਸ ਸਟੈਂਡ ਤੋਂ ਪੁਲ ਜਾਣ ਦਾ ਹੀ ਰਸਤਾ ਹੈਗਾ, ਵਾਪਸ ਦਾ ਨਹੀਂ ਹੈਗਾ। ਸਿਰਫ ਚੜ੍ਹ ਕੇ ਉਧਰ ਸਿਰਫ ਅਸੀਂ ਪਹੁੰਚ ਸਕਦੇ ਹਾਂ। ਤੁਹਾਨੂੰ ਹੁਣ ਅਸੀਂ ਤਸਵੀਰਾਂ ਇਹ ਦਿਖਾ ਰਹੇ ਹਾਂ ਆਪਾਂ ਜਾਂਦੇ ਹੋਏ ਦੀਆਂ। ਤਾਂ ਜਦੋਂ ਹੁਣ ਆਪਾਂ ਪੁਲ ਚੜਾਂਗੇ ਤਾਂ ਉੱਥੋਂ ਤੁਹਾਨੂੰ ਅਸੀਂ ਪੂਰਾ ਨਜ਼ਾਰਾ ਦਿਖਾਵਾਂਗੇ ਕਿ ਕਿੰਨੇ ਮਿੰਟਾਂ ਤੱਕ ਅਸੀਂ ਪੂਰਾ ਸਫ਼ਰ ਤੈਅ ਕਰ ਪਾਉਂਦੇ ਹਾਂ। ਤਾਂ ਬੱਸ ਸਟੈਂਡ ਵਾਲਾ ਪੁਲ ਹੁਣ ਚਾਲੂ ਹੋ ਚੁੱਕਿਆ ਹੈ, ਐਲੀਵੇਟਿਡ ਰੋਡ ਸ਼ੁਰੂ ਹੋ ਚੁੱਕੀ ਹੈ। ਤਾਂ ਲੁਧਿਆਣੇ ਦਾ ਸਭ ਤੋਂ ਵੱਡਾ ਪੁਲ ਚਾਲੂ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਡੀਆਂ ਜਿਹੜੀਆਂ ਨੇ ਉਹ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਲੋਕਾਂ ਨੂੰ ਹਲੇ ਨਹੀਂ ਪਤਾ ਕਿਉਂਕਿ ਅਨਾਉਂਸਮੈਂਟ ਜਿਹੜੀ ਹੈ ਉਹ ਹਲੇ ਨਹੀਂ ਹੋਈ, ਲੇਕਿਨ ਅਸੀਂ ਤੁਹਾਨੂੰ ਹੁਣ ਇਹ ਜੋ ਹੈ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ ਕਿ ਹੁਣ ਜਿਹੜਾ ਥੋੜੇ ਟਾਈਮ ਦੇ ਵਿੱਚ ਹੀ ਤੁਸੀਂ 7 ਮਿੰਟਾਂ ਦੇ ਵਿੱਚ ਤੁਸੀਂ ਜੋ ਆਪਣਾ ਸਫ਼ਰ ਤੈਅ ਕਰ ਸਕਦੇ ਹੋ। ਪੰਜਾਬ ਦੇ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਚੁੰਗੀ ਤੋਂ ਸਮਰਾਲਾ ਚੌਂਕ ਤੱਕ ਦਾ ਕੁੱਲ ਲੰਬਾਈ 14 ਕਿਲੋਮੀਟਰ ਦਾ ਸਫ਼ਰ ਲੋਕ ਬਿਨਾਂ ਜਾਮ ਤੋਂ ਕਰ ਸਕਣਗੇ। ਹੁਣ 7 ਸਾਲ ਤੋਂ ਇਹ ਜਿਹੜਾ ਐਲੀਵੇਟਿਡ ਰੋਡ ਪੂਰਾ ਜਿਹੜਾ ਬਣ ਰਿਹਾ ਸੀਗਾ, ਉਹ ਹੁਣ ਪੂਰਾ ਖੋਲ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਇਧਰੋਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕੰਮ ਜਿਹੜਾ ਉਹ ਛੋਟਾ ਮੋਟਾ ਚੱਲ ਰਿਹਾ, ਲੇਕਿਨ ਹੁਣ ਜਿਹੜਾ 7 ਸਾਲਾਂ ਤੋਂ ਬਣਦਾ ਆ ਰਿਹਾ ਸੀਗਾ ਉਹ ਪੁਲ 7 ਮਿੰਟਾਂ ਦੇ ਵਿੱਚ ਹੁਣ ਤੁਸੀਂ ਸਫ਼ਰ ਤੈਅ ਕਰ ਸਕਦੇ ਹੋ, 7 ਮਿੰਟਾਂ ਵਿੱਚ ਪਹੁੰਚ ਸਕਦੇ ਹੋ। ਰੋਡ ਦੇ ਨੀਚੇ ਜਿਹੜਾ ਸੜਕ ਤੇ ਫੁੱਟਪਾਥ ਦਾ ਕੰਮ ਹੱਲੇ ਵੀ ਜੋ ਹੈ ਜਾਰੀ ਦੱਸਿਆ ਜਾ ਰਿਹਾ ਹੈ। ਰੋਡ ਦੇ ਨੀਚੇ ਬਣਨ ਵਾਲੀ ਜੋ ਹੈ ਸੜਕ ਤੇ ਫੁੱਟਪਾਥ ਦਾ ਕਾਰਜ ਹੱਲੇ ਵੀ ਸ਼ੁਰੂ ਹੈ। ਅੱਜ ਤੋਂ ਕਰੀਬ 15 ਲੱਖ ਦੀ ਆਬਾਦੀ ਨੂੰ ਦਾ ਜੋ ਟ੍ਰੈਫਿਕ ਹੈਗਾ, ਉਹ ਟ੍ਰੈਫਿਕ ਜਾਮ ਚੱਲਦਾ ਆ ਰਿਹਾ, ਉਸ ਨੂੰ ਰਾਹਤ ਮਿਲੇਗੀ। ਪਹਿਲੇ ਇਸ ਪੁਲ ਤੋਂ ਜੋ ਹੈ ਜਨਵਰੀ ਦੇ ਵਿੱਚ ਸ਼ੁਰੂ ਕੀਤਾ ਜਾਣਾ ਸੀਗਾ, ਪੁਲ ਜਿਹੜਾ ਜਨਵਰੀ ਤੋਂ ਸ਼ੁਰੂ ਕੀਤਾ ਜਾਣਾ ਸੀ, ਪਰ ਹੁਣ ਕੰਮ ਅਧੂਰਾ ਹੋਣ ਦੇ ਚੱਲਦੇ ਇਸ ਨੂੰ ਰੋਕ ਦਿੱਤਾ ਗਿਆ ਸੀਗਾ। ਐਲੀਵੇਟਿਡ ਰੋਡ ਦੀ ਚੌੜਾਈ ਹੁਣ ਤੁਹਾਨੂੰ ਦੱਸ ਦਿੰਦੇ ਹਾਂ 25 ਮੀਟਰ ਹੈ, ਜਿਸ ਦੇ ਵਿੱਚ ਪੌਣੇ ਮੀਟਰ ਦਾ ਸੈਂਟਰ ਵਰਜ ਅਤੇ ਬਾਕੀ 24.25 ਮੀਟਰ ਚੌੜੀ ਸੜਕ ਹੈ ਇਹ। ਇਸ ਪੁਲ ਦਾ ਨਿਰਮਾਣ ਜਿਹੜਾ ਹੈ, ਸ਼ੁਰੂਆਤ ਜਿਹੜਾ ਇਸ ਦਾ ਕੰਮ ਹੋਇਆ ਸੀ 10 ਅਕਤੂਬਰ 2017 ਤੋਂ ਸ਼ੁਰੂ ਕੀਤਾ ਗਿਆ ਸੀ। ਪੁਲ ਤੋਂ ਜਿਹੜਾ ਹੈ ਬਰਸਾਤੀ ਪਾਣੀ ਦੀ ਜੋ ਹੈ ਨਿਕਾਸੀ ਕਰਨ ਦੇ ਲਈ ਵਾਟਰ ਹਾਰਵੈਸਟਿੰਗ ਸਿਸਟਮ ਦਾ ਵੀ ਇਸਤੇਮਾਲ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਹੁਣ ਜਾਣੀਆਂ ਸ਼ੁਰੂ ਹੋ ਗਈਆਂ ਨੇ। ਪੁਲ ਸ਼ੁਰੂ ਕਰਵਾ ਦਿੱਤਾ ਗਿਆ, ਬੱਸ ਅੱਡੇ ਵਾਲਾ ਪੁਲ, ਐਲੀਵੇਟਿਡ ਰੋਡ ਪੂਰੀ ਸ਼ੁਰੂ ਹੋ ਚੁੱਕੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਜਿਹੜਾ ਇਹ ਪੁਲ ਹੈਗਾ ਬੱਸ ਅੱਡੇ ਤੋਂ ਚੁੰਗੀ ਤੱਕ ਜਾਵੇਗਾ। ਤਾਂ ਹੁਣ ਵੱਡੀ ਰਾਹਤ ਟ੍ਰੈਫਿਕ ਨੂੰ ਮਿਲੇਗੀ, ਟ੍ਰੈਫਿਕ ਤੋਂ ਵੱਡੀ ਰਾਹਤ ਮਿਲੇਗੀ ਵਾਹਨਾਂ ਨੂੰ। ਤਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਤੇ ਦੱਸਦੇ ਹਾਂ ਕਿ ਕਿੰਨੀ ਕੁ ਦੇਰ ਦੇ ਵਿੱਚ ਤੁਸੀਂ ਆਪਣਾ ਸਫ਼ਰ ਪੂਰਾ ਕਰ ਸਕਦੇ ਹੋ। ਹੁਣੇ-ਹੁਣੇ ਇਹ ਜਿਹੜਾ ਪੁਲ ਹੈ ਇਸ ਦੇ ਉੱਪਰ ਵਾਹਨ ਜਾਣੇ ਸ਼ੁਰੂ ਹੋਏ ਨੇ। ਤਾਂ ਤਸਵੀਰਾਂ ਬੱਸ ਅੱਡੇ ਦੇ ਨੇੜੇ ਜਿਹੜਾ ਪੁਲ ਦਾ ਕੰਮ ਸੀਗਾ ਉਹ ਹੁਣ ਪੂਰਾ ਹੋ ਚੁੱਕਿਆ ਹੈ ਤੇ ਪੁਲ ਸ਼ੁਰੂ ਕਰਵਾ ਦਿੱਤਾ ਗਿਆ। ਤਾਂ ਜਿਹੜੇ ਲੋਕ ਨੇ ਇੱਥੋਂ ਉੱਪਰ ਜਾਣ ਦੇ ਲਈ ਵੀ ਇਹ ਸੋਚ ਰਹੇ ਨੇ ਕਿ ਸ਼ੁਰੂ ਹੋ ਵੀ ਚੁੱਕਿਆ ਪੁਲ ਕਿ ਨਹੀਂ, ਲੇਕਿਨ ਜੋ ਪੁਲ ਹੈ ਹੁਣ ਲੋਕੀ ਹੁਣ ਇੱਧਰ ਆ ਕੇ ਹੈਰਾਨ ਹੋ ਰਹੇ ਨੇ ਕਿ ਪੁਲ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਜੋ ਲੋਕਾਂ ਨੇ ਜਾਣਾ ਇਹਦੇ ਉੱਪਰ ਸ਼ੁਰੂ ਕੀਤਾ ਹੈ, ਤਾਂ ਇੱਕ ਦੂਸਰੇ ਨੂੰ ਦੇਖ ਦੇਖ ਕੇ ਲੋਕ ਜਿਹੜਾ ਹੁਣ ਪੁਲ ਦੇ ਉੱਤੇ ਚੜ੍ਹਨਾ ਸ਼ੁਰੂ ਹੋਏ ਨੇ। ਤਾਂ ਹੁਣ ਇਹ ਸਾਰੀ ਜਨਤਾ ਤੱਕ ਇਹ ਸੂਚਨਾ ਪਹੁੰਚੇਗੀ, ਜਾਣਕਾਰੀ ਪਹੁੰਚੇਗੀ, ਖੁਸ਼ਖਬਰੀ ਪਹੁੰਚੇਗੀ ਕਿ ਨਵਾਂ ਪੁਲ ਸ਼ੁਰੂ ਹੋ ਚੁੱਕਿਆ ਹੈ। ਤਾਂ ਜ਼ਰੂਰ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਟ੍ਰੈਫਿਕ ਤੋਂ ਰਾਹਤ ਮਿਲਣ ਵਾਲੀ ਹੈ। 7 ਮਿੰਟਾਂ ਦੇ ਵਿੱਚ ਇਹ ਆਪਣਾ ਪੂਰਾ ਸਫ਼ਰ ਪੂਰਾ ਕਰ ਸਕਦੇ ਹੋ ਤੁਸੀਂ। 210 ਪਿੱਲਰ ਲੱਗੇ ਨੇ ਇਸ ਪੁਲ ਦੇ ਹੇਠਾਂ, 210 ਪੁੱਲ ਲੱਗੇ ਨੇ ਫਲਾਈਓਵਰ ਦੇ, ਕੁੱਲ 210 ਪਿੱਲਰ ਨੇ। ਹਰ ਇੱਕ 5 ਪਿੱਲਰ ਦੇ ਨੀਚੇ ਇੱਕ ਵਾਟਰ ਰਿਜ਼ਰਵ ਵੇਲ ਹੈ। National Highway Authority of India NHAI ਦਾ ਜੋ ਹੈ ਅਨੁਮਾਨ ਹੈ ਕਿ ਇਸ ਤੋਂ ਹਰ ਸਾਲ ਬਾਰਿਸ਼ ਦਾ ਕਰੀਬ 15 ਕਰੋੜ ਲੀਟਰ ਪਾਣੀ ਜ਼ਮੀਨ ਦੇ ਅੰਦਰ ਜਾਵੇਗਾ ਤੇ ਬਹੁਤ ਵੱਡੀ ਗੱਲ ਹੈ। ਤਾਂ ਸਭ ਤੋਂ ਵੱਡਾ ਇਹ ਪੁਲ ਹੈਗਾ ਲੁਧਿਆਣਾ ਦਾ ਜੋ ਹੁਣ ਚਾਲੂ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਫਿਰੋਜ਼ਪੁਰ ਰੋਡ ਦੇ ਉੱਤੇ ਵੀ ਦੋਨੋਂ ਤੇ ਡਰੇਨ ਦਾ ਪਾਣੀ ਦੇ ਵਾਸਤੇ ਜੋ ਹੈ ਕਰੀਬ 100 ਵਾਟਰ ਰਿਜ਼ਰਵ ਵੇਲ ਬਣਾਏ ਗਏ ਹਨ। ਇਹਨਾਂ ਤੋਂ ਵੀ ਹਰ ਸਾਲ ਕਰੀਬ 15 ਕਰੋੜ ਲੀਟਰ ਜੋ ਹੈ ਪਾਣੀ ਦੇ ਜ਼ਮੀਨ ਦੇ ਅੰਦਰ ਜਾਣ ਦਾ ਅਨੁਮਾਨ ਹੈ। ਤਾਂ ਸਤਿ ਸ਼੍ਰੀ ਅਕਾਲ ਜੀ। ਤਾਂ ਪੁਲ ਸਰ ਸ਼ੁਰੂ ਹੋ ਚੁੱਕਿਆ ਬੱਸ ਅੱਡੇ ਵਾਲਾ, ਕਿਵੇਂ ਲੱਗ ਰਿਹਾ ਹੁਣ?
बड़ा अच्छा लगा, बड़ा टाइम कंज्यूमिंग बच गया, ट्रैफिक कंट्रोल हो जाएगा लुधियाना में।
ਪਹਿਲਾਂ ਤੁਸੀਂ ਨਿਕਲਦੇ ਸੀ ਇੱਧਰੋਂ, ਟ੍ਰੈਫਿਕ ਕਿੰਨਾ ਹੁੰਦਾ ਸੀ?
काफ़ी था जी, काफ़ी रश था यहाँ पर, पर अब ठीक है, अब ये बेटर है।
ਹੁਣ ਜਲਦੀ ਜਲਦੀ ਟ੍ਰੈਫਿਕ ਤੋਂ ਰਾਹਤ ਮਿਲੀ ਹੈ, ਹੁਣ ਜਲਦੀ ਪਹੁੰਚ ਜਾਇਆ ਕਰਨਾ।
नहीं, बेटर है जी, बेटर है।
ਹੁਣੇ ਹੁਣੇ ਸ਼ੁਰੂ ਹੋਇਆ, ਕਈ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੈ, ਦੇਖ ਦੇਖ ਕੇ ਇੱਕ ਦੂਸਰੇ ਨੂੰ ਨਿਕਲ ਰਹੇ ਨੇ।
नहीं, ठीक है जी, अच्छा है जी, लुधियाना के डेवलपमेंट के लिए आगे और फ्यूचर पे में ऐसे फ्लाईओवर बने लुधियाना में।
ਠੀਕ ਹੈ ਜੀ, ਤਾਂ ਜਾਓ ਜੀ ਨਵੇਂ ਪੁਲ ਦੇ ਉੱਤੇ, ਫਲਾਈਓਵਰ ਦੇ ਉੱਤੇ। ਤਾਂ ਹੁਣ ਅਸੀਂ ਚੜਨ ਲੱਗੇ ਹਾਂ ਬੱਸ ਅੱਡੇ ਵਾਲਾ ਪੁਲ, ਜਿੱਥੇ ਕੁਝ ਲੋਕਾਂ ਨੂੰ ਹਲੇ ਨਹੀਂ ਪਤਾ ਕਿ ਇਹ ਪੁਲ ਜੋ ਹੈ ਸ਼ੁਰੂ ਹੋ ਚੁੱਕਿਆ ਹੈ। ਤਾਂ ਹਲੇ ਘੱਟ ਤੋਂ ਘੱਟ ਹੀ ਲੋਕ ਇਸ ਪੁਲ ਦੇ ਉੱਤੇ ਚੜ ਰਹੇ ਨੇ, ਲੇਕਿਨ ਹੁਣ ਹੌਲੀ ਹੌਲੀ ਪਤਾ ਲੱਗ ਰਿਹਾ ਲੋਕਾਂ ਨੂੰ ਕਿ ਇਹ ਪੂਰੇ ਐਲੀਵੇਟਿਡ ਰੋਡ ਦੇ ਬਾਰੇ। ਐਲੀਵੇਟਿਡ ਪੁਲ ਦੀ ਪੂਰੀ ਲੰਬਾਈ ਕੁੱਲ 13 ਕਿਲੋਮੀਟਰ ਦੱਸੀ ਜਾ ਰਹੀ ਹੈ। ਜੇਕਰ ਕਿਸੇ ਨੇ ਸਮਰਾਲਾ ਚੌਕ ਤੋਂ ਫਿਰੋਜ਼ਪੁਰ ਚੁੰਗੀ ਆਣਾ ਹੈ ਤਾਂ ਉਹ ਇਸ ਪੁਲ ਦਾ ਇਸਤੇਮਾਲ ਕਰ ਸਕਦਾ ਹੈ। ਪੁਲ ਦੀ ਲੰਬਾਈ 7.6 ਕਿਲੋਮੀਟਰ, ਚੌੜਾਈ 25 ਮੀਟਰ, 6 ਲੇਨ ਹੈ। ਪੁਲ ਦੇ ਵਿੱਚ ਕੁੱਲ ਪਿੱਲਰ 210 ਲੱਗੇ ਨੇ, ਕੁੱਲ ਅਪ ਰੈਂਪ 3 ਅਤੇ ਕੁੱਲ ਡਾਊਨ ਰੈਂਪ 3 ਨੇ। ਇਸ ਤੋਂ ਇਲਾਵਾ ਐਲੀਵੇਟਿਡ ਰੋਡ ਦੇ ਉੱਤੇ ਸ਼ਹਿਰ ਦੀ ਟ੍ਰੈਫਿਕ ਨੂੰ ਐਂਟਰੀ ਮਿਲੇ, ਇਸ ਦੇ ਵਾਸਤੇ ਤਿੰਨ ਜਗ੍ਹਾਵਾਂ ਤੇ ਅਪ ਰੈਂਪ ਅਤੇ ਡਾਊਨ ਰੈਂਪ ਵੀ ਬਣਾਏ ਗਏ ਨੇ। ਪਹਿਲਾ ਅਪ ਰੈਂਪ ਭਾਈਵਾਲਾ ਚੌਕ ਦੇ ਵਿੱਚ ਬਣਾਇਆ ਗਿਆ ਹੈ। ਜਗਰਾਉਂ ਪੁਲ, ਮਾਲ ਰੋਡ, ਨੈਸ਼ਨਲ ਰੋਡ, ਪੱਖੋਵਾਲ ਰੋਡ ਦੀ ਤਰਫ ਤੋਂ ਆਉਣ ਵਾਲਾ ਟ੍ਰੈਫਿਕ ਜਿਹੜਾ ਇਸ ਅਪ ਰੈਂਪ ਤੇ ਤੋਂ ਜੋ ਹੈ ਐਲੀਵੇਟਿਡ ਰੋਡ ਦੇ ਉੱਤੇ ਐਂਟਰੀ ਕਰਦਾ ਹੈ। ਉਸ ਤੋਂ ਬਾਅਦ ਵੇਰਕਾ ਦੇ ਸਾਹਮਣੇ ਇੱਕ ਅਪ ਰੈਂਪ ਬਣਾਇਆ ਗਿਆ ਹੈ, ਜਿਸ ਤੋਂ ਦੱਖਣੀ ਬਾਈਪਾਸ, ਲਾਡੋਵਾਲ ਬਾਈਪਾਸ ਅਤੇ ਆਰਤੀ ਚੌਕ ਤੋਂ ਅੱਗੇ ਦਾ ਸਾਰਾ ਟ੍ਰੈਫਿਕ ਐਂਟਰੀ ਕਰਕੇ ਸ਼ਹਿਰ ਦੇ ਬਾਹਰ ਜਾ ਸਕਦਾ ਹੈ। ਇਹ ਅਸੀਂ ਹੁਣ ਜਾ ਰਹੇ ਹਾਂ ਬੱਸ ਅੱਡੇ ਵਾਲੇ ਨਵੇਂ ਪੁਲ, ਲੁਧਿਆਣਾ ਦਾ ਸਭ ਤੋਂ ਵੱਡਾ ਪੁਲ ਜਿਹੜਾ ਬਣ ਚੁੱਕਿਆ ਹੈ। ਇਹ ਪੁਲ ਦੇ ਉੱਤੇ ਅਸੀਂ ਮੌਜੂਦ ਆ। ਹੁਣ ਅਸੀਂ ਜਾਂਦੇ ਹੋਏ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। PIU gate number 1 ਤੋਂ ਜੋ ਸਾਹਮਣੇ ਡਾਊਨ ਰੈਂਪ ਬਣਾਇਆ ਗਿਆ ਹੈ, ਜਿਸ ਤੋਂ ਜੋ ਹੈ ਦੱਖਣੀ ਬਾਈਪਾਸ, ਲਾਡੋਵਾਲ ਬਾਈਪਾਸ, BRS ਨਗਰ ਅਤੇ ਅੱਗੇ ਹਿੱਸੇ ਦੇ ਵਿੱਚ ਜਾਣ ਵਾਲਾ ਟ੍ਰੈਫਿਕ ਉਤਰ ਸਕਦਾ ਹੈ। ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇੱਕ ਡਾਊਨ ਰੈਂਪ ਬਣਾਇਆ ਗਿਆ ਹੈ, ਜਿਸ ਤੋਂ ਫਿਰੋਜ਼ਪੁਰ ਦੀ ਵੱਲ ਤੋਂ ਆ ਰਿਹਾ ਜਿਹੜਾ ਟ੍ਰੈਫਿਕ ਹੈ ਉਹ ਨੀਚੇ ਉਤਰ ਸਕਦਾ ਹੈ। ਇਸੇ ਤਰੀਕੇ ਦੇ ਨਾਲ ਗੜਵਾਸੂ ਹਸਪਤਾਲ ਦੇ ਸਾਹਮਣੇ ਇੱਕ ਅਪ ਰੈਂਪ ਹੈ ਅਤੇ ਭਾਈਵਾਲਾ ਚੌਕ ਦੇ ਨਜ਼ਦੀਕ ਡਾਊਨ ਰੈਂਪ ਬਣਾਇਆ ਗਿਆ ਹੈਗਾ। ਤਾਂ ਲੁਧਿਆਣਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਐਲੀਵੇਟਿਡ ਰੋਡ ਸ਼ੁਰੂ ਹੋ ਚੁੱਕਿਆ, ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। 756 ਕਰੋੜ ਦੀ ਲਾਗਤ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ ਤੇ 7 ਸਾਲਾਂ ਦੇ ਵਿੱਚ ਇਸ ਦਾ ਪੂਰਾ ਨਿਰਮਾਣ ਹੋਇਆ ਹੈ।
2020 ਜੋ ਹੈ ਦੇ ਵਿੱਚ ਇਸ ਦਾ ਪੂਰਾ ਨਿਰਮਾਣ ਹੋਣਾ ਸੀ, ਲੇਕਿਨ 2024 ਹੁਣ ਆ ਚੁੱਕਿਆ ਹੋਇਆ ਹੈ, ਹੁਣ ਇਹ ਬਣ ਕੇ ਤਿਆਰ ਹੋਇਆ ਹੈ, ਤਾਂ ਹੁਣ ਲੋਕ ਇਸ ਦੇ ਉੱਪਰ ਜਾਣਾ ਸ਼ੁਰੂ ਹੋਏ ਨੇ। ਟ੍ਰੈਫਿਕ ਤੋਂ ਵੱਡੀ ਰਾਹਤ ਵਾਲੀ ਗੱਲ ਹੈ ਇਹ। ਤਾਂ ਤੁਸੀਂ ਵੀ ਜੇਕਰ ਹੁਣ ਇੱਧਰੋਂ ਨਿਕਲਦੇ ਹੋ ਤਾਂ ਤੁਸੀਂ ਪੁਲ ਚੜ੍ਹ ਸਕਦੇ ਹੋ, ਟ੍ਰੈਫਿਕ ਤੋਂ ਰਾਹਤ ਮਿਲੇਗੀ ਤੁਹਾਨੂੰ ਵੀ। ਤਾਂ ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰੋ, ਕਿਉਂਕਿ ਕਾਫੀ ਲੋਕਾਂ ਨੂੰ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਜੋ ਇਹ ਪੁਲ ਸ਼ੁਰੂ ਹੋ ਚੁੱਕਿਆ ਹੋਇਆ, ਲੁਧਿਆਣਾ ਦਾ ਇਹ ਸਭ ਤੋਂ ਵੱਡਾ ਪੁਲ ਸ਼ੁਰੂ ਹੋ ਚੁੱਕਿਆ ਹੋਇਆ ਹੈ। ਤਾਂ ਇਹ ਸੀ ਪੂਰਾ ਜੋ ਬੱਸ ਸਟੈਂਡ ਤੋਂ ਪੁਲ ਸ਼ੁਰੂ ਹੋ ਚੁੱਕਿਆ, ਹੁਣ ਨਵਾਂ ਪੁਲ ਸ਼ੁਰੂ ਹੋ ਚੁੱਕਿਆ, ਲੁਧਿਆਣਾ ਦਾ ਸਭ ਤੋਂ ਵੱਡਾ ਪੁਲ, ਜੋ ਕਿ ਤੁਸੀਂ ਹੁਣ ਪੁਲ ਚੜ੍ਹ ਕੇ 7 ਮਿੰਟਾਂ ਦੇ ਵਿੱਚ ਆਪਣਾ ਸਫ਼ਰ ਤੈਅ ਕਰ ਸਕਦੇ ਹੋ। 7 ਸਾਲ ਤੋਂ ਜਿਹੜਾ ਇਹ ਪੁਲ ਬਣ ਰਿਹਾ ਸੀਗਾ, ਉਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣਾ ਦਿੱਤਾ ਗਿਆ। ਹੁਣ ਇਹ ਥੱਲੇ ਅਸੀਂ ਹੁਣ ਉਤਰ ਕੇ ਆ ਗਿਆ ਪੁਲ ਤੋਂ, ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ। ਤਾਂ ਤੁਸੀਂ ਇਹ ਜੋ ਪੁਲ ਉੱਪਰ ਜਾ ਰਿਹਾ, ਇਹ ਚੁੰਗੀ ਤੱਕ ਖਤਮ ਹੁੰਦਾ, ਬੱਸ ਅੱਡੇ ਤੋਂ ਚੁੰਗੀ ਤੱਕ। ਤੁਸੀਂ ਉੱਪਰੋਂ ਪੂਰਾ ਜੋ ਹੈ, ਅਗਰ ਤੁਹਾਡਾ ਇਹ ਰਸਤਾ ਹੈਗਾ, ਤੁਸੀਂ ਟ੍ਰੈਫਿਕ ਤੋਂ ਰਾਹਤ ਪਾ ਸਕਦੇ ਹੋ, ਆਪਣਾ ਸਫ਼ਰ ਤੈਅ ਕਰ ਸਕਦੇ ਹੋ। ਤੇ ਅਸੀਂ ਹੁਣ ਇਸ ਵੇਲੇ ਆ ਗਏ ਹਾਂ ਨੀਚੇ ਨਾਨਕਸਰ ਗੁਰਦੁਆਰੇ ਦੇ ਸਾਹਮਣੇ। ਅਸੀਂ ਹੁਣ ਇੱਧਰੋਂ ਵੀ ਜੋ ਰਸਤਾ ਹੈ, ਨੀਚੇ ਵੀ ਉਤਰ ਸਕਦੇ ਨੇ ਲੋਕ ਵੇਰਕਾ ਮਿਲਕ ਪਲਾਂਟ ਦੇ ਕੋਲ। ਤੇ ਹੁਣ ਲੁਧਿਆਣਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਤਾਂ ਇਸ ਤਰੀਕੇ ਦੀ ਵਧੇਰੀ ਅਪਡੇਟਸ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi. ਮੈਂ ਤੁਹਾਡੇ ਨਾਲ ਆਂਚਲ ਜੱਗੀ ਵਿਦ ਕੈਮਰਾ ਪਰਸਨ ਗੁਰਪ੍ਰੀਤ।